ਕਰਨਾ ਨਾ ਭੁੱਲਿਓ।
ਨਾਨ ਐਕਸਪੀਰੀਅੰਸ ਹੋਣ ਕਰਕੇ ਉਹਨਾਂ ਨੇ ਕਈ ਤਰ੍ਹਾਂ ਦੇ ਆਪਣੇ ਕੰਮ ਬੰਦ ਕਰਕੇ ਇਸ ਇੰਡਸਟਰੀ ਦੇ ਵਿੱਚ ਇੱਕ ਜਿੱਦਾਂ ਪੰਜਾਬੀ ਕਿਸੇ ਚੀਜ਼ ਦੇ ਮਗਰ ਪੈ ਜਾਂਦੇ ਆ, ਉਹ ਮਗਰ ਪੈ ਗਏ ਸੀਗੇ। ਜੇ ਸਾਡੇ Faridkot ਤੋਂ ਐਵਰੀ ਡੇ 10 ਬੱਚੇ ਕੈਨੇਡਾ ਏਅਰਪੋਰਟ ਨੂੰ ਜਾਂਦੇ ਸੀ, ਉਹ 10 ਦੀ ਜਗ੍ਹਾ ਤੇ ਹੁਣ ਇੱਕ ਬੱਚਾ ਟਰੈਵਲ ਕਰ ਰਿਹਾ ਤੇ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਇਫੈਕਟ ਕੀਤਾ ਉਸ ਚੀਜ਼ ਨੇ। ਇਹ ਬਿਜ਼ਨਸ ਦੇ ਵਿੱਚ ਕੋਈ ਬੰਦਾ ਦੂਜੇ ਬਿਜ਼ਨਸ ਨੂੰ ਛੱਡ ਕੇ ਆਇਆ ਤੇ ਉਹਨੂੰ ਇਹ ਲੱਗਿਆ ਕਿ ਸ਼ਾਇਦ ਮੈਂ ਜਿਹੜੀ ਇਨਵੈਸਟਮੈਂਟ ਬਿਲਡਿੰਗ ਤੇ ਜ਼ਿਆਦਾ ਕਰੂੰਗਾ ਤਾਂ ਉਹਦੇ ਨਾਲ ਮੇਰਾ ਬਿਜ਼ਨਸ ਜ਼ਿਆਦਾ ਵਧੀਆ ਚੱਲ ਜਾਊਗਾ। ਜਿਹੜੇ ਚੰਗੇ ਸਕੂਲਾਂ ਦੇ ਪੜ੍ਹੇ ਬੱਚੇ ਆ, ਜਿਨ੍ਹਾਂ ਨੇ ਸ਼ੁਰੂ ਤੋਂ ਇੰਗਲਿਸ਼ ਪੜ੍ਹੀ ਆ, ਉਹ 15-20 ਦਿਨ ਦੇ ਵਿੱਚ ਵਿੱਚ ਆਈਲੈਟਸ ਪੀਟੀਈ ਕਰਕੇ ਚਲੇ ਜਾਂਦੇ ਆ। ਕਿਸੇ ਕੰਟਰੀ ਦੇ ਨੈਗੇਟਿਵ ਹੋਣ ਕਰਕੇ ਇਫੈਕਟ ਜ਼ਰੂਰ ਪੈਂਦੇ ਆ, ਪਰ ਇਹ ਇੰਡਸਟਰੀ ਕਦੇ ਨਾ ਤਾਂ ਬੰਦ ਹੋ ਸਕਦੀ ਆ ਔਰ ਨਾ ਇਹ ਇੰਡਸਟਰੀ ਬੰਦ ਹੋਣ ਵਾਲੀ ਆ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪੰਜਾਬ ਦੇ ਨਾਲ-ਨਾਲ Faridkot ਵਿੱਚੋਂ ਵੀ ਇੱਕ ਅਜਿਹਾ ਕਾਰੋਬਾਰ ਜਿਹੜਾ ਲੱਖਾਂ ਰੁਪਏ ਲਾ ਕੇ ਆਲੀਸ਼ਾਨ ਦਫ਼ਤਰ ਬਣਾ ਕੇ ਸ਼ੁਰੂ ਕੀਤਾ ਗਿਆ ਸੀ, ਅੱਜ ਬਿਲਕੁਲ ਤਬਾਹ ਹੋ ਗਿਆ ਏ। ਇਹ ਕਾਰੋਬਾਰ ਸੀ ਆਈਲੈਟਸ ਦਾ ਕਾਰੋਬਾਰ ਤੇ ਇਸ ਕਾਰੋਬਾਰ ਦੇ ਤਬਾਹ ਹੋਣ ਨਾਲ, ਬੰਦ ਹੋਣ ਨਾਲ ਜਿੱਥੇ 50% ਤੋਂ ਵੱਧ ਜਿਹੜੇ ਕਾਰੋਬਾਰੀ ਸੀ ਉਹ ਆਪਣਾ ਦਫ਼ਤਰ ਵਗੈਰਾ ਸਮੇਟ ਕੇ ਜਿੰਦੇ ਲਾ ਗਏ ਆ। ਤੇ ਇਸ ਕਾਰੋਬਾਰ ਦੇ ਬੰਦ ਹੋਣ ਨਾਲ ਸਿਰਫ ਇਹੀ ਕਾਰੋਬਾਰ ਬੰਦ ਨਹੀਂ ਹੋਇਆ, ਬਲਕਿ ਇਹਦੇ ਨਾਲ ਜੁੜੇ ਕਈ ਹੋਰ ਕਾਰੋਬਾਰ, ਚਾਹੇ ਉਹ ਟੈਕਸੀਆਂ ਦਾ ਕਾਰੋਬਾਰ ਹੋਵੇ, ਚਾਹੇ ਉਹ ਰੈਡੀਮੇਡ ਦਾ ਕਾਰੋਬਾਰ ਹੋਵੇ ਜਾਂ ਹੋਰ ਜਿੰਨੇ ਵੀ ਸ਼ਾਪਿੰਗ ਨਾਲ ਜੁੜੇ ਹੋਏ ਇਸ ਦੇ ਨਾਲ ਕਾਰੋਬਾਰ ਸੀ, ਉਹਨਾਂ ਵਿੱਚ ਵੀ ਭਾਰੀ ਮੰਦਾ ਆ ਗਿਆ ਹੈ। ਆਈਲੈਟਸ ਦੇ ਸੈਂਟਰ ਦੇ ਇੱਕ ਮਾਲਕ ਨਾਲ ਗੱਲਬਾਤ ਕਰਨ ਤੇ ਇਹ ਪਤਾ ਲੱਗਿਆ ਕਿ ਇਸ ਦੇ ਖਤਮ ਹੋਣ ਵੱਲ ਜਾਣ ਦੇ, ਖਤਮ ਹੋਣ ਦੇ ਜ਼ਿਆਦਾ ਕਾਰਨਾਂ ਦੇ ਵਿੱਚ ਵਿੱਚ ਸਭ ਤੋਂ ਵੱਡਾ ਕਾਰਨ ਇਹ ਆ ਕਿ ਇਸ ਕਾਰੋਬਾਰ ਦੇ ਵਿੱਚ ਕੁਝ ਆਈਲੈਟਸ ਤੇ ਪੀਟੀਈ ਬਾਰੇ ਜਿਹੜੇ ਘੱਟ ਤਜਰਬੇਕਾਰ ਵਿਅਕਤੀ ਸੀ ਉਹ ਆ ਗਏ। ਉਹ ਆਪਣੇ ਬਿਜ਼ਨਸ ਹੋਰ ਕਰਦੇ ਸੀ ਪਰ ਇੱਧਰ ਆ ਗਏ ਤੇ ਉਹਨਾਂ ਨੇ ਆਉਂਦਿਆਂ ਸਾਰ ਆਲੀਸ਼ਾਨ ਦਫ਼ਤਰ ਖੋਲ੍ਹੇ ਤੇ ਆਪਣਾ ਕੰਮ ਚਲਾਇਆ। ਇਸ ਤੋਂ ਇਲਾਵਾ ਜਿਹੜੇ ਆਈਲੈਟਸ ਕਰਕੇ ਕੈਨੇਡਾ ਜਾਂਦੇ ਸੀ, ਉਹ ਕੈਨੇਡਾ ਨੇ ਵੀ ਉਸ ਕੰਮ ਤੇ ਰੋਕ ਲਾਈ ਕਿ ਪਲੱਸ 2 ਤੋਂ ਬਾਅਦ ਆ ਜਿਹੜਾ ਉਹ ਆਈਲੈਟਸ ਵਾਲੀ ਰੋਕ ਲੱਗ ਗਈ ਆ, ਇਸ ਕਰਕੇ ਉਹ ਕੰਮ ਕਾਫੀ ਪ੍ਰਭਾਵਿਤ ਹੋਇਆ। ਤੇ ਪੰਜਾਬ ਦੇ ਨਾਲ ਨਾਲ Faridkot ਦੇ ਵਿੱਚ ਵੀ ਲਗਭਗ ਅੱਧੇ ਤੋਂ ਵੱਧ, 50% ਤੋਂ ਵੱਧ ਜਿਹੜੇ ਇਹ ਕਾਰੋਬਾਰੀ ਆ ਉਹ ਇਸ ਕਿੱਤੇ ਨੂੰ, ਇਸ ਕੰਮ ਨੂੰ, ਆਈਲੈਟਸ ਦੇ ਕੰਮ ਨੂੰ ਬੰਦ ਕਰਕੇ ਆਪਣੇ ਆਲੀਸ਼ਾਨ ਦਫ਼ਤਰ ਲੱਖਾਂ ਰੁਪਇਆ ਖਰਚ ਕੇ ਜਿਹੜੇ ਬਣਾਏ ਸੀ ਉਹ ਬੰਦ ਹੋ ਗਿਆ। ਆਓ ਸਾਰੀ ਜਾਣਕਾਰੀ ਲੈਂਦੇ ਹਾਂ ਸਿਮਰਜੀਤ ਸਿੰਘ ਭੁੱਲਰ ਵੀਜ਼ਾ ਵੇਵ ਵਾਲੇ, ਜਿਹੜੇ ਹਾਲੇ ਵੀ ਆਈਲੈਟਸ ਦੇ ਕੰਮ ਦੇ ਵਿੱਚ ਡਟੇ ਹੋਏ ਆ।
ਦੇਖੋ ਜੀ, ਇਮੀਗ੍ਰੇਸ਼ਨ ਇੰਡਸਟਰੀ ਦੇ ਵਿੱਚ ਬਿਲਕੁਲ ਆਫਿਸ ਬੰਦ ਹੋ ਰਹੇ ਆ। ਬੰਦ ਹੋਣ ਦਾ ਇੱਕ ਸਭ ਤੋਂ ਵੱਡਾ ਰੀਜ਼ਨ ਇਹ ਹੈ ਕਿ ਐਕਸਪੀਰੀਅੰਸ ਨਹੀਂ ਸੀਗਾ। ਬਹੁਤ ਸਾਰੇ ਲੋਕ ਦੂਜੀਆਂ ਇੰਡਸਟਰੀਜ਼ ਦੇ ਵਿੱਚੋਂ ਆ ਕੇ ਇਮੀਗ੍ਰੇਸ਼ਨ ਇੰਡਸਟਰੀ ਦੇ ਵਿੱਚ ਆਏ ਸੀਗੇ, ਜਿਨ੍ਹਾਂ ਨੂੰ ਐਕਸਪੀਰੀਅੰਸ ਨਹੀਂ ਸੀ ਹੈਗਾ, ਜਾਂ ਨਾ ਤਾਂ ਉਹਨਾਂ ਨੂੰ ਪੀਟੀਈ ਆਈਲੈਟਸ ਦਾ ਐਕਸਪੀਰੀਅੰਸ ਸੀਗਾ, ਨਾ ਉਹਨਾਂ ਨੂੰ ਵੀਜ਼ਾ ਐਪਲੀਕੇਸ਼ਨ ਦਾ ਐਕਸਪੀਰੀਅੰਸ ਸੀ। ਨਾਨ ਐਕਸਪੀਰੀਅੰਸ ਹੋਣ ਕਰਕੇ ਉਹਨਾਂ ਨੇ ਕਈ ਤਰ੍ਹਾਂ ਦੇ ਆਪਣੇ ਕੰਮ ਬੰਦ ਕਰਕੇ ਇਸ ਇੰਡਸਟਰੀ ਦੇ ਵਿੱਚ ਇੱਕ ਜਿੱਦਾਂ ਪੰਜਾਬੀ ਕਿਸੇ ਚੀਜ਼ ਦੇ ਮਗਰ ਪੈ ਜਾਂਦੇ ਆ, ਉਹ ਮਗਰ ਪੈ ਗਏ ਸੀਗੇ।
ਉਹ ਕਿਤੇ ਨਾ ਕਿਤੇ ਹੁਣ ਜਦੋਂ ਇਹ ਇੰਡਸਟਰੀ ਦਾ ਡਾਊਨਫਾਲ ਆਇਆ ਤਾਂ ਉਹ ਫਿਰ ਉਹ ਬਿਜ਼ਨਸ ਨੂੰ ਬੰਦ ਕਰਕੇ ਅਦਰ ਜਿਹੜੇ ਆਪਣੇ ਪੁਰਾਣੇ ਬਿਜ਼ਨਸ ਸੀ, ਉਹਨਾਂ ਵੱਲ ਜਾ ਰਹੇ ਆ। ਔਰ ਦੂਸਰੀ ਸਭ ਤੋਂ ਵੱਡੀ ਗੱਲ ਇਹੀ ਹੈਗੀ ਆ ਕਿ ਜਿਹੜੇ ਲੋਕਾਂ ਨੂੰ ਖੁਦ ਨੌਲੇਜ ਹੈਗੀ ਆ, ਉਹ ਬਿਲਕੁਲ ਵੀ ਪਿੱਛੇ ਨਹੀਂ ਜਾ ਰਹੇ। ਉਹ ਹੁਣ ਵੀ ਅੱਜ ਵੀ ਉਸੇ ਤਰੀਕੇ ਨਾਲ ਬਿਜ਼ਨਸ ਕਰ ਰਹੇ ਆ ਔਰ ਉਹਨਾਂ ਦੇ ਆਫਿਸ ਬਿਲਕੁਲ ਚੱਲ ਵੀ ਰਹੇ ਆ। ਦੂਜੀ ਗੱਲ ਇਹ ਹੈਗੀ ਆ ਜੀ, ਸਮਾਂ ਹੁੰਦਾ ਕਿਸੇ ਬਿਜ਼ਨਸ ਦਾ। ਇਹ ਬਿਜ਼ਨਸ ਨੂੰ ਪਿੱਛੇ ਥੋੜੇ ਟਾਈਮ ਦੇ ਵਿੱਚ ਵਿੱਚ ਕੈਨੇਡਾ ਦੀਆਂ ਕੁਝ ਨੈਗੇਟਿਵ ਨਿਊਜ਼ ਨੇ ਇਫੈਕਟ ਕੀਤਾ ਔਰ ਇਸ ਇੰਡਸਟਰੀ ਦੇ ਨਾਲ ਨਾਲ ਇਕੱਲਾ ਇਹ ਇੰਡਸਟਰੀ ਦੇ ਵਿੱਚ ਹੀ ਇਹ ਪ੍ਰੋਬਲਮ ਨਹੀਂ ਆਈ। ਇਸ ਇੰਡਸਟਰੀ ਦੇ ਨਾਲ ਕਿਤੇ ਨਾ ਕਿਤੇ ਸਾਡੇ ਟੈਕਸੀਆਂ ਵਾਲੇ ਭਰਾ ਵੀ ਜੁੜੇ ਹੋਏ ਸੀਗੇ। ਹੁਣ ਪਿੱਛੇ ਮੈਂ ਇੱਕ ਦਿਨ ਟਰੈਵਲ ਕੀਤਾ, ਕਿਸੇ ਕੈਬ ਵਾਲੇ ਨਾਲ ਮੈਂ ਪੁੱਛਿਆ ਕਿ ਜੇ ਸਾਡੇ Faridkot ਤੋਂ ਐਵਰੀ ਡੇ 10 ਬੱਚੇ ਕੈਨੇਡਾ ਏਅਰਪੋਰਟ ਨੂੰ ਜਾਂਦੇ ਸੀ, ਉਹ 10 ਦੀ ਜਗ੍ਹਾ ਤੇ ਹੁਣ ਇੱਕ ਬੱਚਾ ਟਰੈਵਲ ਕਰ ਰਿਹਾ, ਤੇ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਇਫੈਕਟ ਕੀਤਾ ਉਸ ਚੀਜ਼ ਨੇ। ਔਰ ਉਸ ਤੋਂ ਬਾਅਦ ਜਿਹੜੇ ਹੈਗੇ ਗਾਰਮੈਂਟਸ ਸ਼ਾਪਸ ਹੈਗੀਆਂ, ਉਹਨਾਂ ਤੋਂ ਸ਼ਾਪਿੰਗ ਵੱਡੇ ਲੈਵਲ ਤੇ ਹੁੰਦੀ ਸੀ, ਉਹਨੂੰ ਵੀ ਇਫੈਕਟ ਕੀਤਾ ਔਰ ਬਹੁਤ ਸਾਰੇ ਬਿਜ਼ਨਸ ਇਹਦੇ ਨਾਲ ਇਫੈਕਟ ਹੋਏ ਆ। ਬਾਕੀ ਇਹ ਚੀਜ਼ ਹੈਗੀ ਕਿ ਘਬਰਾਉਣ ਦੀ ਲੋੜ ਨਹੀਂ ਹੈਗੀ, ਇਫੈਕਟ ਬਿਲਕੁਲ ਹੈਗਾ, ਬਟ ਜਿਹੜੇ ਲੋਕ ਹੁਣ ਵੀ ਇਸ ਇੰਡਸਟਰੀ ਨਾਲ ਜੁੜੇ ਰਹਿਣਗੇ ਤੇ ਆਉਣ ਵਾਲੇ ਟਾਈਮ 'ਚ ਕਿਤੇ ਨਾ ਕਿਤੇ ਫਿਰ ਦੁਬਾਰਾ 2026 ਦੇ ਵਿੱਚ ਇਹ ਇੰਡਸਟਰੀ ਉਸੇ ਤਰੀਕੇ ਨਾਲ ਬੂਮ ਕਰਦੀ ਰਹੂਗੀ। ਔਰ ਇਹਦੇ ਨਾਲ ਸਾਰੇ ਹੀ ਬਿਜ਼ਨਸ ਇਫੈਕਟ ਆ, ਇਕੱਲਾ ਇਮੀਗ੍ਰੇਸ਼ਨ ਦਾ ਬਿਜ਼ਨਸ ਇਫੈਕਟ ਨਹੀਂ ਹੈਗਾ। ਔਰ ਨਾਨ ਐਕਸਪੀਰੀਅੰਸ ਬੰਦੇ ਜਿਹੜੇ ਹੈਗੇ, ਉਹ ਆਫਿਸ ਬੰਦ ਜ਼ਰੂਰ ਕਰ ਰਹੇ ਆ, ਬਟ ਜਿਹੜੇ ਲੋਕਾਂ ਨੇ 2009 ਤੋਂ ਲੈ ਕੇ ਜਾਂ 2012 ਤੋਂ ਲੈ ਕੇ ਇਸ ਇੰਡਸਟਰੀ ਨੂੰ ਦੇਖਿਆ, ਇਹ ਇੰਡਸਟਰੀ ਤੇ ਸਮੇਂ-ਸਮੇਂ ਦੇ ਨਾਲ ਕਿਤੇ ਨਾ ਕਿਤੇ ਕਿਸੇ ਕੰਟਰੀ ਦੇ ਨੈਗੇਟਿਵ ਹੋਣ ਕਰਕੇ ਇਫੈਕਟ ਜ਼ਰੂਰ ਪੈਂਦੇ ਆ, ਪਰ ਇਹ ਇੰਡਸਟਰੀ ਕਦੇ ਨਾ ਤਾਂ ਬੰਦ ਹੋ ਸਕਦੀ ਆ ਔਰ ਨਾ ਇਹ ਇੰਡਸਟਰੀ ਬੰਦ ਹੋਣ ਵਾਲੀ ਆ।
ਆਈਲੈਟਸ ਦਾ ਕੰਮ ਹੁਣ ਕਿੰਨੇ ਕੁ ਦਿਨਾਂ ਦਾ ਰਹਿ ਗਿਆ?
ਐਕਚੁਅਲ ਦੇ ਵਿੱਚ ਹੁਣ ਜਿਹੜੇ ਸਾਡੇ ਕੋਲੇ ਸਟੂਡੈਂਟ ਆਉਂਦੇ ਆ, ਉਹ ਬਹੁਤ ਚੰਗੇ ਸਕੂਲਾਂ ਦੇ ਪੜ੍ਹੇ CBSE ਜਿਹੜੇ ਬੱਚੇ ਹੈਗੇ ਆ, ਉਹ ਬੱਚੇ ਆਉਂਦੇ ਆ। ਕਿਤੇ ਨਾ ਕਿਤੇ ਅੱਜ ਤੋਂ ਪਹਿਲਾਂ ਇਹ ਹੁੰਦਾ ਸੀ ਕਿ ਪੰਜਾਬ ਬੋਰਡ ਦਾ ਸਟੂਡੈਂਟ ਆ, ਉਹ 2, 3, 4 ਮਹੀਨੇ ਵੀ ਕਿਤੇ ਨਾ ਕਿਤੇ ਆਈਲੈਟਸ ਜਾਂ PTE ਨੂੰ ਕਰਨ ਤੇ ਲਾ ਦਿੰਦਾ ਸੀ। ਬਟ ਹੁਣ ਜਿਹੜਾ ਇਫੈਕਟ ਹੈਗਾ, ਉਹ ਇਹ ਵੀ ਹੈਗਾ ਕਿ ਕਿਤੇ ਨਾ ਕਿਤੇ CBSE board ਜਿਹੜੇ ਚੰਗੇ ਸਕੂਲਾਂ ਦੇ ਪੜ੍ਹੇ ਬੱਚੇ ਆ, ਜਿਨ੍ਹਾਂ ਨੇ ਸ਼ੁਰੂ ਤੋਂ ਇੰਗਲਿਸ਼ ਪੜ੍ਹੀ ਆ, ਉਹ 15-20 ਦਿਨ ਦੇ ਵਿੱਚ ਵਿੱਚ ਆਈਲੈਟਸ PTE ਕਰਕੇ ਚਲੇ ਜਾਂਦੇ ਆ। ਔਰ ਇਹ ਵੀ ਬਹੁਤ ਵੱਡਾ ਇੱਕ ਇਫੈਕਟ ਹੈਗਾ PTE IELTS ਦੇ ਜਿਹੜੇ ਇੰਸਟੀਚਿਊਟ ਇਸ ਟਾਈਮ ਵਿਹਲੇ ਹੋ ਰਹੇ ਆ।
ਖਰਚਿਆਂ ਦਾ ਵੀ ਹੈ ਕਿ ਬਹੁਤ ਜ਼ਿਆਦਾ ਖਰਚੇ ਕੀਤੇ ਸੀ ਦਫ਼ਤਰਾਂ ਤੇ, ਮਹਿੰਗੇ ਕਿਰਾਏ ਤੇ ਬਿਲਡਿੰਗਾਂ ਲਈਆਂ ਵੀ।
ਬਿਲਕੁਲ ਜੀ, ਬਿਲਕੁਲ। ਜਦੋਂ ਇਹ ਬਿਜ਼ਨਸ ਦੇ ਵਿੱਚ ਕੋਈ ਬੰਦਾ ਦੂਜੇ ਬਿਜ਼ਨਸ ਨੂੰ ਛੱਡ ਕੇ ਆਇਆ ਤਾਂ ਉਹਨੂੰ ਇਹ ਲੱਗਿਆ ਕਿ ਸ਼ਾਇਦ ਮੈਂ ਜਿਹੜੀ ਇਨਵੈਸਟਮੈਂਟ ਬਿਲਡਿੰਗ ਤੇ ਜ਼ਿਆਦਾ ਕਰੂੰਗਾ ਤਾਂ ਉਹਦੇ ਨਾਲ ਮੇਰਾ ਬਿਜ਼ਨਸ ਜ਼ਿਆਦਾ ਵਧੀਆ ਚੱਲ ਜਾਊਗਾ। ਬਟ ਹਮੇਸ਼ਾ ਇਹ ਚੀਜ਼ ਦਾ ਧਿਆਨ ਰੱਖਣਾ ਚਾਹੀਦਾ, ਕੋਈ ਵੀ ਜਿਹੜਾ ਕਾਰੋਬਾਰ ਆ, ਜੇ ਉਹਨੂੰ ਅਸੀਂ ਕਿਸੇ ਛੋਟੇ ਲੈਵਲ ਤੋਂ ਸ਼ੁਰੂ ਕਰਾਂਗੇ ਤੇ ਐਕਸਪੀਰੀਅੰਸ ਦੇ ਨਾਲ ਨਾਲ ਇਨਵੈਸਟਮੈਂਟ ਕਰਾਂਗੇ ਤਾਂ ਪੋਜ਼ਿਟਿਵ ਰਹੂਗਾ। ਔਰ ਬਹੁਤ ਵੱਡੀ ਇਨਵੈਸਟਮੈਂਟ ਜਿਹੜੀ ਹੈਗੀ ਆ ਕਿਸੇ ਬਿਜ਼ਨਸ ਤੋਂ ਬਿਨਾਂ ਐਕਸਪੀਰੀਅੰਸ ਤੋਂ ਕਰਾਂਗੇ ਤਾਂ ਉਹ ਲਾਸ ਤਾਂ ਕਿਤੇ ਨਾ ਕਿਤੇ ਝੱਲਣਾ ਹੀ ਪੈਣਾ ਉਹਨੂੰ। ਫਿਰ ਨਾਨ ਐਕਸਪੀਰੀਅੰਸ ਹੋਣ ਕਰਕੇ ਉਹਨਾਂ ਨੇ ਕਈ ਤਰ੍ਹਾਂ ਦੇ ਆਪਣੇ ਕੰਮ ਬੰਦ ਕਰਕੇ ਇਸ ਇੰਡਸਟਰੀ ਦੇ ਵਿੱਚ ਇੱਕ ਜਿੱਦਾਂ ਪੰਜਾਬ